ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਆ ਹੁਣ ਸੂਰਤ ਹਾਲ ਆ, ਉੱਚੀਆਂ ਥਾਵਾਂ ਤੋਂ ਉੱਦਾਂ ਪਾਣੀ ਥੱਲੇ ਆ ਗਿਆ ਨੀਵਿਆਂ ਥਾਵਾਂ ਤੇ। ਤੇ ਆ ਇੱਧਰ ਹਾਂ ਪਾਣੀ ਘਟਿਆ ਜ਼ਰੂਰ ਆ, ਪਰ ਖਤਰਾ ਅਜੇ ਨਹੀਂ ਟਲਿਆ, ਕਿਉਂਕਿ ਪਿੱਛਿਓਂ ਉਹ ਕਹੀ ਜਾਂਦੇ ਆ ਕਿ ਡੈਮ ਚੌਦਾਂ ਸੌ ਲੈਵਲ ਜਿਹੜਾ ਉਹਦੇ ਕਰੀਬ ਆ, ਤੇ ਅੱਜ ਵੀ ਪਾਣੀ ਇਹ 'ਚ ਛੱਡਿਆ ਉਹਨਾਂ ਨੇ ਹੋਇਆ ਵਾ। ਇੱਥੋਂ ਸਪੀਡ ਬਹੁਤ ਆ। ਆ ਵੀ ਦਰਖਤ ਰੁੜ ਰੁੜ ਆ ਰਹੇ ਆ। ਤੇ ਅਸੀਂ ਕਹੀਏ ਕਿ ਪਾਣੀ ਅਜੇ ਲਹਿ ਗਿਆ ਵਾ, ਲੱਥਾ ਨਹੀਂ ਅਜੇ। ਉੱਦਾਂ ਯਾਨੀ ਕਿ ਖੇਤਾਂ 'ਚ ਹੈਗਾ ਅਜੇ, ਨੀਵਿਆਂ 'ਚ, ਉੱਚਿਆਂ ਥਾਵਾਂ ਤੇ ਹੈ ਕਿਤੇ ਕਿੱਲਾ ਖੰਡ ਕਿਤੇ ਕਿਸੇ ਦੀ ਜੀਰੀ ਬਚੀ, ਨਹੀਂ ਤਾਂ ਖਤਮ। ਹੂੰ ਕਿਉਂਕਿ ਆਹ ਵੀ ਇੱਧਰ ਅਜੇ ਪਾਣੀ ਹੈਗਾ ਖੇਤਾਂ 'ਚ ਹੈਂ। ਆਵੇ ਸਪੀਡ ਫੁੱਲ ਆਈ ਦੀ ਆ। ਉਹ ਦਰਖਤ ਰੁੜ ਕੇ ਜਾਣ ਡਿਆ ਵੇ, ਉਹ ਵੀ ਰੁੜ ਕੇ ਆਉਣ ਡਈ ਬੂਟੀ ਅਜੇ ਵੀ। ਉਹ ਪਾਣੀ ਪਿੱਛਿਓਂ ਛੱਡ ਰਹੇ ਆ। ਆਵੇ ਆਉਣ ਡਈ ਆ ਜਿਹੜੀ ਛੱਡੀ ਜਾ ਰਹੇ ਆ ਪਾਣੀ ਉਹ। ਤੇ ਅਜੇ ਜਿਹੜੇ ਨੀਵੀਆਂ ਥਾਵਾਂ ਵਾਲੇ ਆ, ਅਲਰਟ ਰਹੋ। ਅਜੇ ਇਹ ਨਾ ਸਮਝੋ ਕਿ ਖਤਰਾ ਟਲ ਗਿਆ ਵਾ, ਕਿਉਂਕਿ ਦੱਸ ਰਹੇ ਆ ਖਬਰਾਂ ਦੇ ਵਿੱਚ ਕਿ ਅਜੇ ਵੀ ਲੈਵਲ ਜਿਹੜਾ ਡੈਮ ਦਾ ਵਾ ਨਾ, ਘਟਿਆ ਨਹੀਂ ਹੈ, ਖਤਰੇ ਦੇ ਨਿਸ਼ਾਨ ਤੋਂ ਅਜੇ ਵੀ ਉੱਤੇ ਆ। ਹੈਂ, ਤੇਰਾਂ ਸੌ ਅੱਸੀ ਜਿਹੜਾ ਖਤਰੇ ਦਾ ਨਿਸ਼ਾਨ ਆ, ਉਹ ਤੋਂ ਉੱਪਰ ਆ। ਤੇ ਪਾਣੀ ਦੀ ਉਹ ਸਾਊਂਡ ਸੁਣੋ, ਆ ਵੇਖੋ ਕੀ ਬਣਿਆ। ਉਹ ਦੇਖਦੇ ਆ ਪਿੰਡ ਕਿੱਦਾਂ ਹੁਣ ਲੱਥਿਆ ਪਾਣੀ ਤੇ। ਚਲੋ ਹੁਣ ਇੱਕ ਬੇਨਤੀ ਆ, ਜਿਹੜੇ ਬੰਨ ਬੰਨ ਵਾ ਨਾ, ਬੰਨ ਜਿੱਥੋਂ ਟੁੱਟਿਆ ਵਾ, ਉਹਨੂੰ ਨਾ ਬੰਨ ਲਓ ਹੁਣ ਤਕੜੇ ਹੋ ਕੇ। ਇੱਧਰ ਜਿਹੜਾ ਪਿੱਛੇ ਟੁੱਟਿਆ, ਜਿੱਥੋਂ ਵੀ ਜਿੰਨੇ ਵੀ ਬੰਨ ਜਿਹੜੇ ਟੁੱਟੇ ਆ ਨਾ, ਬੰਨ ਲਓ ਉਹਨੂੰ ਤਕੜੇ ਹੋ ਕੇ, ਕਿਉਂਕਿ ਹੁਣ ਜੇ ਪਰਮਾਤਮਾ ਨੇ ਮੌਕਾ ਦਿੱਤਾ ਉਹਨਾਂ ਨੂੰ ਬੰਨਣ ਦਾ ਤੇ ਬੰਨ ਲਓ, ਹਨਾ। ਹੁਣ ਪਾਣੀ ਦਾ ਲੈਵਲ ਡਾਊਨ ਆ ਕਾਫੀ, ਬਹੁਤ ਜ਼ਿਆਦਾ ਘਟਿਆ ਵਾ। ਹਜੇ ਇਹ ਨਹੀਂ ਆਪਾਂ ਕਹਿ ਸਕਦੇ ਕਿ ਘਟ ਗਿਆ, ਕੋਈ ਬੰਦ ਕਰਤਾ ਉਹਨਾਂ ਨੇ। ਉੱਦਾਂ ਫਲੱਡ ਗੇਟ ਖੁੱਲ੍ਹੇ ਆ। ਆ ਬੂਟੀ ਅਜੇ ਵੀ ਆ ਰਹੀ ਆ ਵਿੱਚ। ਤੇ ਤੇ ਇਹ ਗੱਲਾਂ ਵਾ, ਸੋ ਬੇਨਤੀਆਂ ਨੂੰ ਪ੍ਰਵਾਨ ਕਰੋ ਕਿ ਅਸੀਂ ਕਹਿ ਦਈਏ ਕਿ ਹੁਣੇ ਹੀ ਟਲ ਗਿਆ ਏ, ਟਲਿਆ ਟੁਲਿਆ ਕੋਈ ਨਹੀਂ ਜੇ, ਕਿਉਂਕਿ ਬਰਸਾਤ ਹੋ ਰਹੀ ਹੈ ਨਾ ਉੱਥੇ। ਬਰਸਾਤ ਹੁਣ ਹਟੂਗੀ ਪਹਾੜਾਂ 'ਚ ਤੇ ਫੇਰ ਆ। ਆਹ ਦੇਖ ਇੱਧਰ ਵੀ ਆਹੋ ਉਹ ਬੈਕਾਂ ਵਾ, ਆਹ ਵੇ ਆ ਬੈਕ ਆ, ਬੰਨ ਦੇ ਕੋਲ ਆ ਇਹ। ਅਜੇ ਵੀ ਉਹ ਪਾਣੀ ਪੂਰਾ ਹੈਗਾ ਵਾ, ਅਜੇ ਵੀ ਉਹ ਖੇਤਾਂ 'ਚ ਪਾਣੀ ਆ। ਹਾਂ, ਉਹਨਾਂ ਸੀਏ ਸੀਏ ਘਟਾਉਣਾ, ਯਕਦਮ ਤਾਂ ਨਹੀਂ ਘਟਾ ਦਿੰਦੇ। ਆਵੇ ਰੇਤਾ ਫੇਰ ਲੱਗਦੀ ਪਾ ਗਿਆ ਵਾ ਉਹ ਖੇਤਾਂ 'ਚ ਪੈ ਗਈ ਆ, ਉੱਚੇ ਜੇ ਹੋ ਗਏ ਆ ਹੈਂ। ਤੇ ਆ ਜਿਹੜੇ ਸਾਹਮਣੇ ਖੇਤ ਇਹਨਾਂ 'ਚ ਰੇਤ ਪਾ ਗਿਆ ਲੱਗਦੀ ਆਹ ਜਿਹੜੇ। ਤੇ ਮੇਰੇ ਵੀਰ ਜਿਹੜੇ ਵੀ ਅਜੇ ਵੀ ਨਾ ਵਿੱਚ ਅਜੇ ਨਾ ਆਇਓ ਬੈਕਾਂ ਬੁੱਕਾਂ ਵੱਲ। ਹਾਂ, ਜਿੱਥੋਂ ਜਿੱਥੋਂ ਬੰਨ ਟੁੱਟੇ ਆ ਮੇਰੇ ਵੀਰ ਉਹਨਾਂ ਨੂੰ ਬੰਨ ਲਓ, ਹਨਾ ਵੀ। ਤੇ ਚਲੋ ਤੁਹਾਡਾ ਜਿਹੜੀ ਉਹ ਫਸਲ ਪਰਾਂ ਨੂੰ ਮਾਰ ਮੂਰ ਵੱਜੂ ਵੱਜੀ ਆ, ਉਹਦਾ ਚੱਲ ਜੋ ਹੁਣ ਪਰਮਾਤਮਾ ਦੇ ਹੱਥ ਵਾ, ਉਹ ਤੇ ਜੋ ਕਹਿ ਨਹੀਂ ਸਕਦੇ ਕਿ ਹੁਣ ਉਹ ਗਾੜੀ ਦਾ ਬਚਾਅ ਹੋ ਜੇ, ਨਹੀਂ ਤਾਂ ਪਾਣੀ ਦੂਰ ਤੱਕ ਫੈਲਦਾ ਵਾ, ਠੀਕ ਹੈ ਨਾ। ਤੇ ਆਹ ਤੇ ਪਾਣੀ ਉੱਦਾਂ ਬੰਨ ਤੋਂ ਤੇ ਕਾਫੀ ਦੂਰ ਆ ਚੁੱਕਿਆ ਵਾ, ਬੰਨ ਤੋਂ ਤੇ ਕੋਈ ਢਾਈ ਢਾਈ ਕਿਲੋਮੀਟਰ ਦੂਰ ਆ ਗਿਆ ਪਾਣੀ। ਹੁਣ ਉਹ ਤੇ ਜਿਹੜਾ ਦੂਰ ਦੂਰ ਭਰਿਆ ਖੇਤਾਂ 'ਚ ਕਈਆਂ ਥਾਵਾਂ ਤੋਂ ਨੀਵਿਆਂ ਤੋਂ ਜਾ ਕੇ, ਉਹਦਾ ਬੰਨ ਨਾਲੋਂ ਹੁਣ ਪਾਣੀ ਦੂਰ ਆ, ਹੁਣ ਬੰਨ ਬਣ ਸਕਦੇ ਆ ਹੈਂ। ਤੇ ਹੁਣ ਆਪਣੀ ਬੰਨਾਂ ਦੀ ਰਿਪੇਅਰ ਕਰ ਲਓ। ਤਾਂ ਦੇਖਦਾ ਐਂ ਹੀ ਰੜਾ ਪਲੇਨ ਹੀ ਹੋਇਆ ਜਿੱਥੇ ਦੇ ਉਹ ਜੀਰੀ ਲੱਭਦੀ ਕਿਤੇ, ਇੱਕ ਦਾਣਾ ਜੀਰੀ ਨਾਲ ਨਹੀਂ ਲੱਭਦਾ ਯਾਰ। ਤੇ ਹੁਣ ਬਾਈ ਬੰਨਾਂ ਦੀ ਰਿਪੇਅਰ ਜ਼ਰੂਰ ਕਰ ਲਓ, ਆਪਣੇ ਬੰਨਾਂ ਨੂੰ ਹੁਣ ਤਕੜੇ ਹੋ ਕੇ ਪੈ ਜਾਓ। ਤੇ ਜਿਹੜੀਆਂ ਫਰਮਾਂ ਲੱਗੀਆਂ ਹੋਈਆਂ ਨੇ ਇੱਧਰ ਕੀ ਕਹਿੰਦੇ ਉਹਨੂੰ ਰਾਸ਼ਨ ਪਹੁੰਚਾਉਣ, ਉਹ ਉਹ ਵੀ ਥੋੜ੍ਹਾ ਇੱਧਰ ਧਿਆਨ ਹੁਣ ਥੋੜ੍ਹੀ ਮਦਦ ਕਰਾਉਣ ਇਹਨਾਂ ਦੀ, ਕਿਉਂਕਿ ਉਹਨਾਂ ਦੇ ਵੀ ਹੁਣ ਵੀਡੀਓ ਆ ਰਹੀਆਂ ਵਾ, ਕਹਿੰਦੇ ਉਹ ਸਾਨੂੰ ਲੋੜ ਨਹੀਂ ਗੀ ਤੇ ਬੰਨ ਬਣਾਓ ਜਿੱਥੋਂ ਟੁੱਟੇ। ਉਹਨਾਂ ਲਈ ਜਿੱਥੇ ਮੰਨ ਲਓ ਤੁਸੀਂ ਤਿੰਨ ਤਿੰਨ ਟਰਾਲੀਆਂ ਚਾਰ ਖੜਦੇ, ਉੱਥੇ ਇੱਕ ਅੱਧੀ ਟਰਾ ਇੱਕ ਟਰਾਲੀ ਲੈ ਜਾਓ ਅਤੇ ਬੰਨਾਂ ਵਾਲਿਆਂ ਦਾ ਸਾਥ ਦਿਓ, ਮਿੱਟੀ ਪਹੁੰਚਾਓ, ਹੈ ਨਾ। ਅਤੇ ਚਲੋ ਜੇ ਪਰਮਾਤਮਾ ਨੇ ਮੌਕਾ ਦਿੱਤਾ ਤਾਂ ਉਹਨੂੰ ਸਾਂਭੋ ਹੁਣ। ਜੋ ਚਲੋ ਨੁਕਸਾਨ ਹੋਣਾ ਸੀ ਉਹ ਤਾਂ ਸੋ ਹੋ ਗਿਆ, ਉਹ ਤਾਂ ਕੁਦਰਤ ਦੇ ਹੱਥ ਵੱਸ ਆ। ਅਤੇ ਹੁਣ ਬੰਨ ਬਣਾ ਦਿਓ ਬਾਈ ਜਿਨ੍ਹਾਂ ਦੇ ਵੀ ਟੁੱਟੇ ਆ। ਹੂੰ ਇਹ ਚੀਜ਼ ਨੂੰ ਨਾ ਕੋਈ ਸਮਝ ਲਓ ਕਿ ਖਤਰਾ ਟਲਿਆ, ਪਾਣੀ ਉਹ ਅਜੇ ਵੀ ਛੱਡ ਰਹੇ ਆ। ਹੂੰ ਪਾਣੀ ਪੂਰਾ ਵਾ, ਐ ਸਪੀਡ ਨਾਲ ਚੱਲ ਰਿਹਾ ਵੇ। ਆ ਤੁਹਾਨੂੰ ਇੱਥੇ ਨਹੀਂ, ਕੈਮਰੇ 'ਚ ਘੱਟ ਸਪੀਡ ਨਜ਼ਰ ਆਉਂਦੀ ਹੋਊਗੀ, ਪੂਰੀ ਸਪੀਡ ਨਾਲ ਪਾਣੀ ਹੈ। ਐਂ ਲੱਗਦਾ ਜਿੱਦਾਂ ਸਲੋ ਹੁੰਦਾ, ਪੂਰਾ ਫਾਸਟ ਆਵੇ ਜਾਣ ਡਿਆ ਵਾ। ਹੂੰ ਆ ਇੱਥੇ ਟਿੱਬੀਆਂ ਜਿਹੀ, ਦੋ ਟਿੱਬੇ ਜਿਹੇ ਕਰਤੇ ਕਿ ਨਹੀਂ ਆਵੇ ਪੱਧਰੇ, ਨਿੱਕੀ ਜਿਹੀ ਰਹਿ ਗਈ ਹੁਣ। ਉਹ ਵੇ ਉੱਧਰੋਂ ਵੀ ਟਿੱਬੇ ਪੂਰਤੇ ਆ। ਉਹ ਅਜੇ ਵੀ ਕਈਆਂ ਦੀਆਂ ਬੈਕਾਂ 'ਚ ਪਾਣੀ ਹੈਗਾ ਵੀ ਇੱਧਰ। ਆਹ ਬੈਕਾਂ ਵਾ, ਇਹਨਾਂ 'ਚ ਪਾਣੀ ਹੈਗਾ, ਅਜੇ ਵੀ ਗਿਆ ਵਾ। ਤੇ ਵੀਰ ਬਣਾ ਦਿਓ, ਤਕੜੇ ਹੋ ਕੇ ਬੰਨ੍ਹ ਬਣਾ ਦਿਓ। ਹੂੰ ਜਿੰਨੇ ਵੀ ਸਾਰੇ ਵੀਰ ਨੇ। ਓ ਜੀਰੀ ਦੇ ਨੀਚੇ ਕੋਈ ਲੱਭਦੀ, ਜਿੱਦਾਂ ਕਿ ਚਾਰਾ ਚੂਰਾ ਕਿਸੇ ਦਾ ਵਾ, ਜਿੱਦਾਂ ਉਹ ਬਚੇ ਬੁਚੇ, ਜਿੱਦਾਂ ਜਿੱਦਾਂ ਦੇ ਕਿਸੇ ਨੇ ਜਵਾਰੇ ਜਵਾਰ ਲਾਈ ਸੀ ਚਾਰੇ ਵਾਲੀ। ਜ਼ਿਆਦਾਤਰ ਦਰਖਤ ਹੀ ਆ, ਉੱਦਾਂ ਕੱਖ ਨਹੀਂ ਹੈਗਾ, ਤੁਹਾਨੂੰ ਦਿਸ ਰਿਹਾ ਹੋਣਾ। ਆਵੇ ਇੱਧਰ ਹਜੇ ਪਾਣੀ ਹੈ ਵਾ। ਬੰਨ੍ਹ ਤੋਂ ਉੱਦਾਂ ਇਹ ਆ ਕਿ ਕਈਆਂ ਥਾਵਾਂ ਤੋਂ ਬੰਨ੍ਹ ਤੋਂ ਦੂਰ ਆ, ਤੇ ਜਿੱਥੋਂ ਕਿਤੇ ਤੁਹਾਨੂੰ ਲੱਗਦਾ ਵੀਕ ਆ, ਉਹਨੂੰ ਕੀ ਕਹਿੰਦੇ ਉਹ ਕਰ ਲਓ, ਉਹਦੀ ਰਿਪੇਅਰ ਕਰ ਦਿਓ। ਆ ਵੇਖੋ ਕਿੱਥੇ ਇੱਥੇ ਫਸਲਾਂ ਹੀ ਹੁਣ ਕੱਖ ਵੀ ਨਹੀਂ, ਪਲੇਨ ਏਰੀਆ ਹੈਂ। ਪਾਣੀ ਅਜੇ ਵੀ ਲੱਗਦਾ ਛੱਡਣ ਡੇ ਆ ਆਵੇ ਉੱਤੋਂ, ਕਿਉਂਕਿ ਬੂਟੀ ਬਹੁਤ ਆਉਣ ਡਈ ਰੁੜ ਰੁੜ ਕੇ। ਹੂੰ ਤੇ ਆਵੇ ਇੱਧਰ ਮੇਰੇ ਵੀਰ ਜਿਹੜੇ ਵੀ ਆ ਨਾ, ਹੁਣ ਤਕੜੇ ਹੋ ਕੇ ਮੈਂ ਫੇਰ ਬੇਨਤੀ ਕਰਦਾ, ਬੰਨਾਂ ਦੀ ਰਿਪੇਅਰ ਕਰੋ। ਜਿੱਧਰ ਆਲੀ ਵਾਲੀ ਸਾਈਡ ਟੁੱਟਿਆ, ਜਿੱਦਾਂ ਸਭਰਾਵਾਂ ਵੱਲ ਸੀ, ਤੇ ਜਿਹੜੇ ਹੁਣ ਜਿੱਦਾਂ ਸਤਲੁਜ 'ਚ ਪਾਣੀ ਵਧਿਆ, ਉਹਦੀ ਉਹਦੇ ਬੰਨਾਂ ਵੱਲ ਵੀ ਮਿੱਟੀ ਲੈ ਕੇ ਜਾਓ ਜਿੱਥੇ ਵੀਰ ਮੰਗਦੇ ਆ। ਹੂੰ ਇਹਦਾ ਪਾਣੀ ਇਹਦੇ 'ਚ ਜ਼ਰੂਰ ਘਟਿਆ, ਪਰ ਇਹ ਨਹੀਂ ਕਿ ਖਤਰਾ ਘਟ ਟਲ ਗਿਆ ਜੇ। ਉਹ ਪਿੱਛੋਂ ਦੱਸੀ ਜਾ ਰਿਹਾ ਕਿ ਵਧਣ ਡਿਆ ਵਾ। ਬਰਸਾਤ ਹੁਣੋਂ ਨਹੀਂ ਹਟਦੀ, ਫੇਰ ਵੀ ਉਹ ਛੱਡ ਸਕਦੇ ਇਹਦੇ ਬਾਰੇ। ਅਜੇ ਜਿੰਨਾ ਚਿਰ ਬਾਰਿਸ਼ਾਂ ਨਹੀਂ ਹਟਦੀਆਂ ਪਹਾੜਾਂ 'ਚ, ਉਨਾ ਚਿਰ ਅਜੇ ਕੋਈ ਨਹੀਂ, ਠੀਕ ਹੈ ਨਾ। ਆਹ ਵੇਖੋ ਹੁਣ ਕਈ ਬੰਨ੍ਹ ਮੇਰੇ ਵੀਰ ਬੰਨ੍ਹ ਰਹੇ ਆਪਣੇ, ਤੇ ਉਹ ਉਹਨਾਂ ਦੇ ਦਰਖਤ ਆ ਰਹੇ ਆ, ਜਿੱਦਾਂ ਕਈ ਰੁੜਦਾ ਵਾ ਕਿਤੇ, ਹੈ ਨਾ। ਤੇ ਤਕੜੇ ਹੋ ਕੇ ਸਾਥ ਦਿਓ। ਚਲੋ ਫਸਲਾਂ ਦਾ ਤਾਂ ਜੋ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਅੱਜ ਵੀ ਕਈਆਂ ਥਾਵਾਂ ਤੋਂ ਖਬਰਾਂ ਆ ਰਹੀਆਂ ਬੰਨ੍ਹ ਟੁੱਟ ਰਿਹਾ, ਜਿਹੜਾ ਹੈਗਾ ਸਤਲੁਜ ਪੂਰਾ ਉਫਾਨ 'ਤੇ ਆ।
ਇਹ ਵੀ ਪੂਰਾ ਉਫਾਨ ਤੇ ਚੱਲਿਆ ਵਾ, ਇਹ ਤਾਂ ਹੁਣ ਹੀ ਘਟਿਆ ਵਾ। ਤੇ ਹੁਣ ਜਿੰਨੇ ਵੀ ਆਪਣੇ ਬੰਨ ਦੇ ਨਾਲ ਨਾਲ ਲੱਗਦੇ ਪਿੰਡ, ਉਹ ਤਕੜੇ ਹੋ ਕੇ ਆਪਣੇ ਬੰਨ ਦੀ ਨਿਗਰਾਨੀ ਕਰੋ, ਨਾਲੇ ਆਪਣਾ ਜਿੱਥੋਂ ਕਿਤੋਂ ਟੁੱਟਾ ਉਹਨੂੰ ਬੰਨ ਲਓ। ਤੇ ਆਹ ਤੁਹਾਨੂੰ ਦੱਸ ਰਹੇ ਇਹਦੀ ਸੂਰਤ ਹਾਲ ਆ ਦਰਿਆ ਦੀ। ਹੁਣ ਤਾਂ ਪਾਣੀ ਇੱਕ ਹਿਸਾਬ ਦਾ ਜਿਹੜਾ ਜ਼ਿਆਦਾ ਸਪੀਡ ਨਾਲ ਉਹ ਤਾਂ ਦਰਿਆ ਦੇ ਤੋਂ ਕੋਈ ਦੋ ਤਿੰਨ ਕਿੱਲੇ ਬਾਹਰ ਹੀ ਆ, ਜ਼ਿਆਦਾ ਪਤਲਾ ਬਾਹਰ ਤੇ ਘੱਟ ਵਾ ਸਪੀਡ ਵਾਲਾ, ਵਿੱਚ ਹੀ ਆ ਹੁਣ ਜ਼ਿਆਦਾ। ਆਹ ਦੇਖ ਲਓ ਇੱਧਰ। ਤੇ ਆਹ ਹਾਲਾਤ ਨੇ ਇਹਦੇ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰਿਓ, ਤੁਹਾਡਾ ਆਪਣਾ ਚੈਨਲ ਆ। ਚਲੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।